ਮੈਂ ਤਾਂ ਕੁਛ ਨਹੀਂ
ਜੱਸੇ, ਥਾਪੜੇ ਨਾ ਖਾ ਲਈਂ ਮੈਥੋਂ ਤੂੰ।
ਓ ਬਾਈ, ਇਹ ਨਾ ਹੋਵੇ ਵੀ ਆਪਾਂ ਦੋਏ ਭਾਈ ਵੜ ਕੇ ਮਰ ਜਾਈਏ, ਤੂੰ ਸਾਡੇ ਵਿੱਚ ਨਾ ਆ। ਬਾਈ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਤੂੰ ਸਾਡੇ ਵਿੱਚ ਨਾ ਆ, ਪਰਾਂ ਹੋ ਜਾ ਕਰਾਂ।
ਵੜ ਕੇ ਮਰਦੇ ਮਰ ਜਾਈਏ, ਪਰ ਉਹਦੇ ਹੱਥ ਨਹੀਂ ਲਾਉਣ ਦਿੰਦਾ ਮੈਂ।
ਕਿਉਂ? ਕੀ ਲੱਗਦੀ ਆ ਤੇਰੀ? ਕਾਹਤੋਂ ਹੱਥ ਲਾਉਣ ਦਿੰਦਾ?
ਸਭ ਕੁਝ ਲੱਗਦੀ ਹੈ ਮੇਰੀ ਉਹ।
ਤੂੰ ਜ਼ਿਆਦਾ ਪਰਖਦਾਰੀ ਜੀ ਕਰਦਾ ਉਹਦੀ, ਵਿਆਹ ਕੇ ਲਿਆਇਆ, ਮੈਂ ਸਾਲੀ ਨੂੰ ਕੁੱਟਾਂ ਮਾਰਾਂ, ਜੋ ਮਰਜ਼ੀ ਕਰਾਂ, ਤੂੰ ਕੌਣ ਹੁੰਦਾ ਵਿੱਚ ਬੋਲਣ ਵਾਲਾ?
ਵਿਆਹ ਕਰਵਾਇਆ ਹੈ ਤਾਂ ਮੈਂ ਕਰਵਾਇਆ ਹੈ, ਤੈਂ ਇਕੱਲੇ ਨੇ ਨਹੀਂ ਲੈ ਕੇ ਆਂਦੀ, ਮੇਰੀ ਮਰਜ਼ੀ ਨਾਲ ਹੋਇਆ ਸਾਰਾ ਕੁਝ।
ਬੇਸ਼ੱਕ ਤੇਰੀ ਮਰਜ਼ੀ ਨਾਲ ਹੋਇਆ ਹੈ, ਨਾਂ ਤਾਂ ਮੇਰੇ ਨਾਲ ਹੈ ਵੀ ਇਹ ਜੱਸੇ ਦੀ ਘਰ ਵਾਲੀ ਹੈ।
ਫਿਰ ਮੈਨੂੰ ਵੀ ਇਸ ਘਰ ਦਾ ਚਿਰਾਗ ਚਾਹੀਦਾ ਇੱਥੇ।
ਚਿਰਾਗ, ਚਿਰਾਗ, ਚਿਰਾਗ। ਆ ਜਾ, ਅੱਜ ਇਹ ਤੋਂ ਮੈਂ ਚਿਰਾਗ ਕੱਢ ਏ ਲੈਣਾ। ਉਰੇ ਆ।
ਕੁਛ ਨਹੀਂ ਕਿਹਾ ਜੀ।
ਭੈਣ ਦੇ।
ਤੂੰ ਖੜਦਾ ਕਿ ਨਹੀਂ?
ਨਹੀਂ ਕਿਹਾ, ਛੱਡ ਦੋ।
ਤੈਂ ਹਲੇ ਕਿਹਾ ਨਹੀਂ, ਹਲੇ ਲਾ ਲਾ ਕੇ ਲੁੱਤੀਆਂ ਤੂੰ, ਹਲੇ ਕਹਿੰਦੀ ਮੈਂ ਕੁਛ ਕਰਿਆ ਨਹੀਂ।
ਮੈਂਨੇ ਕੁਛ ਨਹੀਂ ਕਿਹਾ ਗਾ ਭਾਜੀ ਨੂੰ।
ਮੇਰੀ ਗੱਲ ਸੁਣੋ, ਮੈਂ ਨਿਕਲਦਾ ਉਰੋਂ, ਤੁਸੀਂ ਰਹੋ ਖੁਸ਼, ਮੈਂ ਤਾਂ ਘਰੇ ਛੱਡਦਾ ਨਾ ਸਾਲਾ, ਹੋ ਜਾ ਚੌੜੇ ਤੁਸੀਂ, ਜਿਹੜਾ ਕੁਛ ਕਰਨਾ ਆਪਣੀ ਮਰਜ਼ੀ ਨਾਲ ਕਰੀ ਚੱਲਿਓ।
ਬਸ ਕਰ, ਰੋਣ ਧੋਣ ਨਾਲ ਕੁਛ ਨਹੀਂ ਬਣਦਾ। ਲੱਗਦਾ ਹੈ ਹੁਣ ਮੈਨੂੰ ਇਹ ਅੱਕ ਚੱਬਣਾ ਪਊ, ਮੈਨੂੰ ਇਹ ਕੁਛ ਕਰਨਾ ਪਊ। ਬਸ ਅਮਨ, ਹੁਣ ਜਿਵੇਂ ਮੈਂ ਕਹਾਂ, ਬਸ ਉਸੇ ਤਰ੍ਹਾਂ ਕਰਦੀ ਜਾ।
ਜੀ।
ਆ ਜਾ।
ਹਾਂ ਪੁੱਤ, ਠੀਕ ਹੈ?
ਹਾਂ ਠੀਕ ਆ ਤਾਈ, ਤੂੰ ਦੱਸ।
ਵਧੀਆ ਪੁੱਤ, ਜਿਹੜਾ ਟਾਈਮ ਨਿਕਲ ਹੀ ਜਾਂਦਾ ਹੈ। ਆ ਤਾਂ ਕਿਵੇਂ ਕੱਟੀ ਜਾਂਦਾ ਤੂੰ ਇਹੋ ਜਿਹੀ ਨਾਲ?
ਕੀ ਹੋ ਗਿਆ ਤਾਈ?
ਮੈਨੂੰ ਲੈ, ਮੈਂ ਇੱਥੇ ਆ ਕੇ ਖੜ ਗਈ।
ਹਾਂ।
ਬਾੜੇ ਚੋਂ ਆਈ ਤੀ।
ਹਾਂ।
ਮੈਂ ਉਹ ਆ ਕੇ ਨਾ ਇੱਕ ਡੱਕਾ ਜਿਹਾ ਚੱਕ ਲਿਆ।
ਹਾਂ।
ਆ ਕੇ ਲੱਗ ਗਈ ਜੇ ਤੂੰ ਚੋਰਨੀ ਐ, ਤੂੰ ਆਏਂ ਐ, ਤੂੰ ਮੇਰੇ ਡੱਕੇ ਚੱਕ ਕੇ ਲੈ ਜਾਂਦੀ ਐ ਰੋਜ਼। ਤੂੰ ਐਂ ਦੱਸ ਪਹਿਲਾਂ, ਮੈਂ ਚੋਰਨੀ ਲੱਗਦੀ ਆ ਤੈਨੂੰ?
ਲੈ ਹੈ ਤਾਈ, ਤੂੰ ਤਾਂ ਸਿਆਣੀ ਬਿਆਣੀ ਐ।
ਹੈਂ?
ਕਿ ਇਹਨੇ ਤੈਨੂੰ ਚੋਰਨੀ ਕਿਹਾ?
ਹੋਰ?
ਮੇਰੇ ਸਾਲਕਣੇ ਨੂੰ ਨਾ।
ਦੇਖ ਲੈ।
ਕੋਈ ਨਾ ਤਾਈ, ਤੂੰ ਨਾ ਚਿੰਤਾ ਕਰ, ਕਰੂੰ ਮੈਂ ਇਹਦੀ ਖੜੌਤੀ ਆਪੇ।
ਤੂੰ ਕਿਵੇਂ ਤੇਰਾ ਟਾਈਮ ਨਿਕਲ ਜਾਂਦਾ ਨਾ, ਜਵਾਕ ਜੱਲਾ ਤਾਂ ਹੁੰਦਾ ਨਹੀਂ, ਤੂੰ ਕਿਤੇ ਹੋਰ ਦੇਖ ਲੈ, ਕੋਈ ਵਿਆਹ ਕਰਾ ਲੈ, ਪੜਿਆ ਹੋ ਦੂਜਾ।
ਉਹ ਤਾਈ ਕੀ ਦੱਸਾਂ ਮੈਂ ਤੈਨੂੰ, ਹੁਣ ਸਹੇੜ ਲਿਆਇਆ, ਇਹਨੂੰ ਕਿੱਥੇ ਭਜਾਊਂਗਾ, ਹੋਰ ਤਾਂ ਲਿਆਈਏ। ਪਰ ਮੈਂ ਕੀ ਕਰਾਂ ਤਾਈ, ਤੈਨੂੰ ਮੈਂ ਆਪਦਾ ਢਿੱਡ ਕਿਵੇਂ ਫਰੋਲ ਕੇ ਦੱਸਾਂ, ਇਹ ਤਾਂ ਮੈਨੂੰ ਜਿਉਣ ਨਹੀਂ ਦਿੰਦੇ ਜਮੀਂ।
ਬਸ।
ਨਾ ਬੈਠਣ ਦਿੰਦੇ, ਨਾ ਖੜਨ ਦਿੰਦੇ ਨੇ, ਸਾਰਾ ਦਿਨ ਤੁੰਨੀ ਜਾਂਦੇ ਨੇ, ਕਦੇ ਨਾ ਕਿਸੇ ਗੱਲ ਪਿੱਛੇ, ਕਦੇ ਕਿਸੇ ਗੱਲ ਪਿੱਛੇ। ਮੈਂ ਤਾਂ ਆਪ ਬਾਹਲਾ ਦੁਖੀ ਹਾਂ ਤਾਈ, ਪਰ ਮੈਂ ਤਾਂ ਤੈਨੂੰ ਤਾਈ ਐਂ ਕਹਿਣਾ ਵੀ ਇਹ ਤਾਂ ਡੰਗਰ ਹੈਗੀ ਆ, ਜਿਹੀ ਜਿਹੀ ਹੈਗੀ ਆ, ਪਰ ਤੂੰ ਉਹਦੀ ਕਿਸੇ ਗੱਲ ਦਾ ਗੁੱਸਾ ਨਾ ਕਰੀਂ।
ਪੁੱਤ, ਮੈਂ ਤਾਂ ਤੇਰੇ ਕਰਕੇ ਚੁੱਪ ਕਰ ਗਈ। ਦੇਖ, ਆਪਣੇ ਤਾਂ ਪਰਿਵਾਰ ਦਾ ਸਾਰਾ ਮੈਨੂੰ ਪਤਾ ਹੀ ਆ ਸੁਭਾਅ ਦਾ, ਹੈ, ਪਰ ਮੈਂ ਇਹ ਬਹੂ ਦਾ ਸੁਭਾਅ ਦਾ ਮੈਨੂੰ ਠੀਕ ਨਹੀਂ ਲੱਗਿਆ ਭਾਈ। ਮੈਂ ਤਾਂ ਫੜ ਕੇ ਗੁੱਤਨੀ ਤੋਂ ਘੜੀਸ ਲੂੰਗੀ ਜੇ ਮੈਨੂੰ ਦੁਬਾਰੇ ਬੋਲੀ।
ਹਾਂ ਤਾਈ।
ਸੱਚੀ ਗੱਲ ਆ।
ਮੈਨੂੰ ਬੇਸ਼ੱਕ ਗਰਦਨ ਤੋਂ ਵੱਢ ਦੀਂ।
ਹਾਂ। ਹਾਂ।
ਜੇ ਮੈਂ ਤੈਨੂੰ ਆ ਕੇ ਓਏ ਤੋਂ ਬੇ ਕਹਿਤਾ, ਜੇ ਤੇਰੇ ਨਾਲ ਪੰਜ ਤਿੰਨ ਕਰੂਗੀ, ਉੱਥੇ ਹੀ ਢਾਹ ਲਈਂ ਬੇਸ਼ੱਕ।
ਨਾ ਦੇਖ, ਮੇਰੇ ਬਾੜੇ 'ਚ ਪਾਥੀਆਂ ਚੱਕ ਲਿਆਉਂਦੀ ਐ, ਮੈਂ ਕਦੇ ਉਹ ਨਹੀਂ ਕਰਿਆ, ਤੈਨੂੰ ਲਾਂਭਾ ਦਿੱਤਾਗਾ? ਐਂ ਦੱਸ ਪਹਿਲਾਂ ਮੈਨੂੰ।
ਨਾਲੇ ਕੀ ਕਹਾਂ ਮੈਂ ਉਹ ਤਾਈ, ਬਸ ਪੁੱਛ ਨਾ ਤੂੰ, ਮੈਨੂੰ ਤਾਂ ਐ ਜੀ ਕਰਦਾ ਨਾ ਵੀ ਕੁਛ ਖਾ ਕੇ ਮਰ ਜਾ, ਇੰਨਾ ਦੁਖੀ ਕਰਿਆ ਪਿਆ ਮੈਂ ਤੈਨੂੰ।
ਹੈਂ? ਕਿਉਂ ਚੰਦਰਾ, ਇਹ ਕਾਹਤੋਂ ਸੋਚ ਸੋਚਦਾ ਹੈ? ਹੈਂ, ਮਰਨ ਤੈਨੂੰ ਦਾ ਦੁਸ਼ਮਣ, ਤੂੰ ਕਿਉਂ ਮਰੇ? ਤੇਰੀ ਲੰਬੀ ਉਮਰ ਦੇਵੇ ਪਰਮਾਤਮਾ, ਇਹ ਕਮਾ ਖਾ ਦੇ ਤੂੰ ਆਪਣਾ ਭਾਂਡਾ ਛਡਾ ਹੀ ਜਿਹਦਾ।
ਕੋਈ ਕੋਈ ਨਹੀਂ ਤਾਈ, ਕਰਦਾ ਮੈਂ ਗੌਰ, ਪਰ ਮੈਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦਾ ਵੀ ਤੂੰ ਕਿਸੇ ਗੱਲ ਦਾ ਗੁੱਸਾ ਨਾ ਕਰੀਂ, ਚੰਗਾ?
ਹਾਂ।
ਆਪਣਾ ਘਰ ਬਣਿਆ ਹੋਇਆ, ਬਣਿਆ ਹੀ ਰਹਿਣ ਦੇ।
ਮੈਂ ਤਾਂ ਪੁੱਤ
ਦੇਖ ਤੈਂ ਸਾਨੂੰ ਛੋਟੇ ਛੋਟੇ ਇਹਨੂੰ ਪਾਲ ਪੋਸਿਆ ਨਾ, ਕਿੰਨਾ ਖਿਆਲ ਕਰਿਆ ਸਾਡਾ ਤੂੰ। ਪਰ ਹੁਣ ਇਹਨੂੰ ਕੀ ਦੱਸਾਂ ਮੈਂ?
ਮੈਨੂੰ ਪਤਾ ਪੁੱਤ। ਪਰ ਪੁੱਤ ਦੇਖ, ਮਾੜਾ ਮੋਟਾ ਨਾ ਤੂੰ ਉਹ ਕਰਿਆ ਕਰ।
ਸਮਝ ਗਿਆ ਵੀ ਤਾਈ।
ਠੀਕ ਹੈ।
ਤੂੰ ਚਿੰਤਾ ਨਾ ਕਰ, ਕਰਦਾ ਮੈਂ ਇਹਦੇ ਨਾਲ ਗੱਲ ਜਾ ਕੇ।
ਲੋਕ ਖੜ ਖੜ ਦੇਖਦੇ ਤੇ ਵੀ ਇਹ ਸਿਆਣੀ ਬਿਆਣੀ ਬੇਇੱਜ਼ਤੀ ਕਰਾ ਰਹੀ ਹੈ। ਸੱਚੀ ਅੱਜ ਤੱਕ ਮੈਨੂੰ ਕਿਸੇ ਨੇ ਉਂਗਲ ਨਹੀਂ ਚੱਕੀ ਦੀ, ਜਿਹੜੇ ਇਹਨੇ ਮੈਨੂੰ ਆ ਕੇ ਚੋਰਨੀ ਕਹੇ ਕੱਲ ਦੀ ਆਈ ਨੇ।
ਉਹ ਤਾਈ, ਤੂੰ ਸਿਆਣੀ ਦੀ ਤਾਂ ਹੀ ਤਾਂ ਤੂੰ ਚੁੱਪ ਕਰ ਗਈ, ਉਹ ਤਾਂ ਭੌਂਕਦੀ ਰਹੀ।
ਹਾਂ। ਹੈਂ?
ਕੋਈ ਨਾ ਤਾਈ, ਪਰ ਮੈਂ ਤੇਥੋਂ ਮਾਫੀ ਮੰਗਦਾ ਹਨਾ।
ਚੱਲ ਤੂੰ ਕਾਹਨੂੰ ਮਾਫੀ ਮੰਗਦਾ ਪੁੱਤ, ਹੈਂ, ਤੂੰ ਆਪਦੀ ਗੌਰ ਰੱਖੀ ਚੰਗਾ।
ਕੋਈ ਨਹੀਂ ਤਾਈ।
ਹੈਂ? ਪਰ ਐਂ ਤੂੰ ਆਪਦਾ ਜ਼ਿੰਦਗੀ ਸੰਭਾਲ ਲੈ ਜੇ ਸੰਭਾਲਿਆ ਜਾਂਦਾ ਤੇਥੋਂ, ਠੀਕ ਹੈ?
ਠੀਕ ਹੈ ਤਾਈ, ਠੀਕ ਹੈ, ਸਮਝ ਗਿਆ ਮੈਂ ਗੱਲ ਤੇਰੀ।
ਹਾਂ। ਨਰਕ ਚ ਨਿਕਲ ਪਰਾਂ।
ਹੋਰ ਤਾਈ ਪੁੱਛਣਾ।
ਹਾਂ। ਚੰਗਾ ਪੁੱਤ।
ਲੱਗਦਾ ਰੱਬ ਨੇ ਸੁਣ ਲਈ ਆ ਹੁਣ ਤਾਂ ਮੇਰੀ। ਲੱਗਦਾ ਮੇਰੀ ਮਿਹਨਤ ਪੱਲੇ ਪੈ ਗਈ ਹੈਗੀ। ਲੈ ਮੈਂ ਇਹਨਾਂ ਨੂੰ ਜਾ ਕੇ ਖੁਸ਼ਖਬਰੀ ਦੇਵਾਂ ਹੁਣ ਤਾਂ।
ਓਏ ਅਮਨਾ, ਕੀ ਹੋਇਆ ਤੈਨੂੰ?
ਜੀ, ਜੀ, ਆਪਣੇ ਘਰੇ ਖੁਸ਼ੀ ਦੀ ਗੱਲ ਹੈ।
ਖੁਸ਼ੀ ਦੀ ਗੱਲ?
ਹਾਂਜੀ।
ਕੀ ਬੋਲੀ ਜਾਂਦੀ ਹੈ ਤੂੰ? ਕਿਹੜੀ ਖੁਸ਼ੀ?
ਜੀ, ਮੈਂ ਪ੍ਰੈਗਨੈਂਟ ਹੋ ਗਈ ਹਾਂ।
ਕੀ? ਪ੍ਰੈਗਨੈਂਟ?
ਹਾਂਜੀ।
ਮੈਨੂੰ ਐ ਦੱਸ, ਉਹ ਕਿੱਥੋਂ ਮੂੰਹ ਕਾਲਾ ਕਰਾ ਕੇ ਆਈ ਹੈ ਤੂੰ?
ਜੀ, ਕਿਤੇ ਨਹੀਂ, ਕਿਤੇ ਨਹੀਂ ਗਈ ਜੀ ਮੈਂ।
ਸਾਲੇ ਦੀ, ਤੈਂ ਮੈਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਜੀ, ਮੈਂ ਕਿਤੇ ਨਹੀਂ ਗਈ ਗੀ।
ਮੇਰੀ ਬਰਬਾਦੀ ਕਰਤੀ ਤੂੰ ਪਿੰਡ 'ਚ, ਮੇਰਾ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਹੈਂ।
ਜੀ, ਮੈਂ ਕਿਤੇ ਨਹੀਂ ਗਈ ਗੀ।
ਜੱਸ, ਕੀ ਕਰ ਰਿਹਾ?
ਕੀ ਕਰ ਰਿਹਾ ਬਈ? ਤੈਨੂੰ ਦਿਖਦਾ ਨਹੀਂ? ਇਹਨੇ ਮੈਨੂੰ ਪਿੰਡ 'ਚ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਰੱਖਿਆ, ਤੈਨੂੰ ਪਤਾ ਹੈ?
ਹੋ ਕੀ ਗਿਆ? ਗੱਲ ਦਾ ਪਤਾ ਵੀ ਤਾਂ ਲੱਗੇ।
ਹਲੇ ਮੈਥੋਂ ਪੁੱਛਦਾ, ਇਹਨੂੰ ਪੁੱਛ ਆ ਜਿਹੜੇ ਮੂੰਹ ਕਾਲਾ ਕਰਾ ਕੇ ਆਈ ਹੈ ਪਤਾ ਨਹੀਂ ਕਿੱਥੇ।
ਕੀ ਬਕਵਾਸ ਕਰ ਰਿਹਾ ਤੂੰ?
ਬਕਵਾਸ? ਬਕਵਾਸ ਮੈਂ ਕਰ ਰਿਹਾ ਬਈ? ਹੈਂ? ਬਕਵਾਸ ਤਾਂ ਇਹ ਕਰ ਰਹੀ ਹੈ। ਤੈਨੂੰ ਪਤਾ ਇਹ ਕੀ ਕਰ ਰਹੀ ਹੈ ਬਈ? ਇਹ ਕਹਿ ਰਹੀ ਹੈ ਕਿ ਮੈਂ ਪ੍ਰੈਗਨੈਂਟ ਆ, ਮਾਂ ਬਣਨ ਵਾਲੀ ਆ ਬਈ ਇਹ।
ਮਾਂ ਬਣਨ ਵਾਲੀ ਹੈ?
ਹਾਂ।
ਫਿਰ ਇਹਦੂੰ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ? ਜੱਸੇ, ਤੂੰ ਇਹਨੂੰ ਕੁੱਟ ਰਿਹਾ?
ਬਈ ਖੁਸ਼ੀ, ਖੁਸ਼ੀ ਕਹਿ ਰਹੇ ਤੁਸੀਂ? ਤੈਨੂੰ ਪਤਾ ਬਈ, ਤੈਨੂੰ ਪਤਾ ਹੈ? ਇਹ ਪੱਕਾ, ਇਹ ਪੱਕਾ, ਪੱਕਾ ਇਹ ਮੈਨੂੰ ਪਤਾ ਹੈ ਕਿਤੇ ਜਾ ਕੇ ਆਈ ਹੈ। ਤੈਨੂੰ ਪਤਾ ਹੈ, ਮੈਂ ਬਈ ਬਾਪ ਨਹੀਂ ਬਣ ਸਕਦਾ।
ਬਸ! ਲਗਾਮ ਦੇ, ਲਗਾਮ ਦੇ ਆਪਣੀ ਜ਼ੁਬਾਨ ਨੂੰ।
ਨਹੀਂ ਬੰਤੇ ਬਈ, ਤੈਨੂੰ ਇਸ ਗੱਲ ਤੇ ਯਕੀਨ ਕਰਨਾ ਪਊਗਾ। ਤਾਂ ਹੀ ਮੈਂ ਟਾਲ ਮਟੋਲੇ ਕਰਦਾ ਰਿਹਾ। ਤੈਨੂੰ ਪਤਾ ਹੈ, ਮੈਨੂੰ ਪਤਾ ਸੀ ਵੀ ਜੇ ਮੈਂ ਕਿਸੇ ਡਾਕਟਰ ਕੋਲੇ ਵਗ ਗਿਆ ਤਾਂ ਮੇਰਾ ਸੱਚ, ਮੇਰਾ ਸੱਚ ਸਾਹਮਣੇ ਆ ਜੂ ਬਈ। ਮੈਂ ਤਾਂ ਜਿਉਂਦੇ ਜੀ ਮਰ ਜੂ ਬਈ। ਪਰ ਇਹ ਕਲਮੂਹੀ, ਪਰ ਜਿਹੜਾ ਇਹਨੇ ਮੇਰੇ ਸਿਰ 'ਚ ਸਪਾਹ ਪਾਈ ਹੈ ਨਾ ਬਈ, ਹੁਣ ਤਾਂ ਮੇਰਾ ਜੀ ਕਰਦਾ ਵੀ ਮੈਂ ਆਪਣਾ ਗਲ ਆਪੇ ਘੁੱਟ ਕੇ ਮਰ ਜਾਂ ਬਈ।
ਤੈਨੂੰ ਕਿਹਾ ਨਾ ਬਕਵਾਸ ਬੰਦ ਕਰ ਆਪਣੀ। ਗੱਗੂ ਨੇ ਸਭ ਕੁਝ ਦੱਸਤਾ ਸੀ ਮੈਨੂੰ, ਸਭ ਕੁਝ ਦੱਸਤਾ ਸੀ ਗੱਗੂ ਨੇ ਮੈਨੂੰ।
ਗੱਗੂ ਨੇ ਦੱਸਤਾ? ਸਾਲਾ ਉਹ ਵੀ ਗੱਲ ਨਹੀਂ ਪਚਾ ਸਕਿਆ। ਮੇਰੀ ਇੱਜ਼ਤ ਦੀ ਮਿੱਟੀ ਪਲੀਤ ਕਰਤੀ ਸਾਲੇ ਨੇ। ਹਾਂ, ਹੁਣ ਮੈਨੂੰ ਸਮਝ ਆ ਗਈ ਬਈ ਸਾਰੀ ਗੱਲ ਹੈ ਵੀ ਤੂੰ ਇਹਦੀ ਤਰਫਦਾਰੀ ਕਾਹਤੋਂ ਕਰਦਾ ਸੀ, ਹੈਂ? ਇਹ ਕਿਤੇ ਬਾਹਰ ਮੂੰਹ ਕਾਲਾ ਨਹੀਂ ਕਰਾ ਕੇ ਆਈ, ਇਹਨੇ ਘਰੀਂ ਖੇਹ ਖਾਧੀ ਆ ਬਈ, ਉਹ ਵੀ ਤੇਰੇ ਨਾਲ।
ਜੱਸੇ!
ਹਾਂ, ਹਾਂ ਬਈ, ਤੂੰ ਇਹਦਾ ਮੂੰਹ ਕਾਲਾ ਕਰਿਆ ਬਈ, ਤੂੰ ਇਹਦਾ ਮੂੰਹ ਕਾਲਾ ਕਰਿਆ ਬੰਤੇ ਬਈ। ਇੱਕ ਥੱਪੜ ਨਾਲ ਕੀ ਹੋਊਗਾ? ਗਲ ਘੋਟ ਦੇ ਦਾ, ਜਾਨੋਂ ਮਾਰ ਦੇ। ਵੈਸੇ ਹੀ ਤਾਂ ਮੈਂ ਜਿਉਣ ਜੋਗਾ ਰਿਹਾ ਨਹੀਂ ਬਈ। ਹੈਂ ਬੰਤੇ ਬਈ, ਵਧੀਆ ਕੰਮ ਕਰਿਆ ਤੂੰ। ਲੈ, ਲੈ, ਮਾਰ ਮੈਨੂੰ, ਮਾਰ, ਮਾਰ, ਤੂੰ ਕਾਹਤੋਂ ਗਿਆ? ਮਾਰ, ਮਾਰ ਦੇ ਤੂੰ ਮੈਨੂੰ।
ਸੱਚ ਜਾਣਨਾ ਚਾਹੁੰਦਾ ਨਾ?
ਹਾਂ।
ਸੱਚ ਜਾਣਨਾ ਚਾਹੁੰਦਾ?
ਹਾਂ ਬਈ।
ਗੱਗੂ ਨੇ ਮੈਨੂੰ ਇਹ ਵੀ ਦੱਸਿਆ ਸੀ ਕਿ ਤੂੰ ਬਾਪ ਬਣਨ ਦੇ ਲਾਇਕ ਨਹੀਂ ਹੈ, ਤੇ ਇਹ ਵੀ ਦੱਸਿਆ ਸੀ ਕਿ ਬਣਾਉਟੂ ਗਰਭ ਧਾਰਨ ਨਾਲ ਬੱਚਾ ਪੈਦਾ ਹੋ ਸਕਦਾ ਹੈ। ਮੈਨੂੰ ਆਪਣੇ ਘਰ ਦਾ ਚਿਰਾਗ ਚਾਹੀਦਾ ਸੀ ਜੱਸੇ, ਚਿਰਾਗ ਚਾਹੀਦਾ ਸੀ ਮੈਨੂੰ ਆਪਣੇ ਘਰ ਦਾ। ਮੈਂ ਡਾਕਟਰ ਕੋਲ ਲੈ ਕੇ ਗਿਆ ਅਮਨ ਨੂੰ। ਜਿਹੜੀਆਂ ਗੱਲਾਂ ਤੂੰ ਕਰਦਾ ਨਾ, ਇਲਜ਼ਾਮ ਲਾਉਣਾ ਮੇਰੇ ਤੇ, ਜਾ ਕੇ ਉਹ ਡਾਕਟਰ ਨੂੰ ਪੁੱਛ, ਪੁੱਛ ਉਹ ਡਾਕਟਰ ਨੂੰ ਜਾ ਕੇ, IVF ਕੀ ਹੁੰਦਾ ਹੈ, ਨਕਲੀ ਗਰਭ ਧਾਰਨ, ਉਹ ਕਰਵਾਇਆ ਮੈਂ ਅਮਨ ਨੂੰ।
ਕੀ ਤੂੰ ਸੱਚ ਬੋਲ ਰਿਹਾ ਬੰਤੇ ਬਈ? ਹੈਂ?
ਐਵੇਂ ਹੋਇਆ ਬਈ, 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 ਮੈਨੂੰ ਮਾਫ ਕਰ ਦੇ, ਮਾਫ ਕਰ ਦੇ, ਮੇਰੇ ਤੋਂ ਬਹੁਤ ਬੜੀ ਗਲਤੀ ਹੋ ਗਈ। ਹੈਂ, ਮੈਂ ਆਪਦੇ ਬਾਪ ਵਰਗੇ ਭਰਾ ਤੇ ਐਡਾ ਇਲਜ਼ਾਮ ਲਾਇਆ। ਬਈ, ਮੈਨੂੰ ਮਾਫ ਕਰ ਦੇ। ਬਈ, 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 ਤੂੰ ਆਪਣੇ ਘਰ ਖਾਤਰ ਇਹ ਸਭ ਕੁਝ ਕੀਤਾ। ਹਾਏ ਬਈ, ਮੈਨੂੰ ਮਾਫ ਕਰ ਦੇ ਬੰਤੀ ਬਈ, ਮੈਨੂੰ ਮਾਫ ਕਰ ਦੇ।
ਬਸ, ਛੋਟਾ ਜਿਹਾ ਸ਼ੱਕ ਜ਼ਿੰਦਗੀ ਬਰਬਾਦ ਕਰ ਦਿੰਦਾ ਜੱਸੇ। ਸ਼ੱਕ ਨਹੀਂ ਕਰਨਾ ਚਾਹੀਦਾ। ਜਦੋਂ ਤੱਕ ਗੱਲ ਦੀ ਅਸਲੀਅਤ ਦਾ ਪਤਾ ਨਾ ਲੱਗੇ, ਸ਼ੱਕ ਨਹੀਂ ਕਰਨਾ ਚਾਹੀਦਾ। ਹੁਣ ਤੈਨੂੰ ਪਤਾ ਲੱਗ ਗਿਆ ਨਾ?
ਹਾਂ ਬਈ।
ਬਸ, ਬਸ।
ਹਾਂ ਵੀ ਦੋਸਤੋ, ਅਸੀਂ ਵੀ ਤੁਹਾਨੂੰ ਐਂ ਕਹਿੰਦੇ ਆ ਵੀ ਕਈ ਵਾਰ ਨਾ ਆਪਣੇ ਸਿਚੁਏਸ਼ਨ ਇਦਾਂ ਦੀ ਬਣ ਜਾਂਦੀ ਆ ਨਾ ਘਰੇ ਕਿ ਬੱਚੇ ਕਰਕੇ ਆਪਾਂ ਸਾਰੇ ਪਗਲਾ ਜਾਂਦੇ ਆ। ਕੋਈ ਤਾਂ ਆਪਾਂ ਨੂੰ ਕਹਿੰਦਾ ਵੀ ਦੱਸ ਪਾਉਂਦਾ ਵੀ ਤੁਸੀਂ ਆਹ ਫਲਾਣੇ ਬਾਬੇ ਕੋਲੇ ਵਗ ਜਾਓ, ਕੋਈ ਦੱਸ ਪਾਉਂਦਾ ਵੀ ਆਪਾਂ ਨੂੰ ਆਹ ਡਾਕਟਰ ਕੋਲੇ ਵਗ ਜਾਓ, ਪਰ ਕਈ ਵਾਰੀ ਗੱਲ ਵਿੱਚੋਂ ਕੁਝ ਹੋਰ ਹੁੰਦੀ ਹੈ ਨਾ, ਤੇ ਆਪਾਂ ਇਹ ਐਦਾਂ ਦੀ ਵੀ ਸਿਚੁਏਸ਼ਨ ਆ ਜਾਂਦੀ ਹੈ ਵੀ ਆਪਾਂ ਆਪਣੇ ਤੇ ਹੀ ਇੱਕ ਦੂਜੇ ਤੇ ਆਪਾਂ ਸ਼ੱਕ ਕਰਕੇ ਆਪਦੀ ਜਿਹੜੀ ਜ਼ਿੰਦਗੀ ਆ ਉਹ ਬਰਬਾਦ ਕਰਨ ਲੱਗ ਜਾਂਦੇ ਆ। ਪਰ ਸਾਡਾ ਇਸ ਦਾ ਕਹਾਣੀ ਦਾ ਇੱਕੋ ਮਕਸਦ ਸੀ। ਪਹਿਲਾ ਮਕਸਦ ਤਾਂ ਇਹ ਹੈ ਵੀ ਜੇ ਇਨ ਕੇਸ ਐਦਾਂ ਦੀ ਕੋਈ ਸਿਚੁਏਸ਼ਨ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ ਨਾ ਤੁਹਾਨੂੰ ਵੀ ਬੱਚਾ ਨਹੀਂ ਹੁੰਦਾ, ਤਾਂ ਇੱਕ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਹੈ ਵੀ ਤੁਸੀਂ ਉਹ ਚੀਜ਼ ਜਾ ਕੇ ਇੱਕ ਵਾਰੀ ਡਾਕਟਰ ਨਾਲ ਡਿਸਕਸ ਕਰ ਸਕਦੇ ਹੋ, ਤੁਸੀਂ ਉਹ ਚੀਜ਼ ਅਪਣਾ ਸਕਦੇ ਹੋ ਨਾ। ਅਸੀਂ ਕਹਿੰਦੇ ਨਹੀਂ, ਪਰ ਤੁਸੀਂ ਇੱਕ ਵਾਰੀ ਗੱਲ ਕਰ ਸਕਦੇ ਹੋ। ਤੇ ਦੂਜੀ ਗੱਲ ਇਹੀ ਹੈ ਕਿ ਆਪਦੇ ਘਰ ਦੇ ਵਿੱਚ ਬਿਨਾਂ ਗੱਲ ਤੋਂ, ਬਿਨਾਂ ਉਹ ਤੋਂ ਕਲੇਸ਼ ਪਾ ਕੇ ਨਾ ਆਪਾਂ ਆਪਦਾ ਘਰ ਬਰਬਾਦ ਕਰ ਲੈਂਦੇ ਹਾਂ। ਇੱਕ ਤਾਂ ਆਪਾਂ ਪਹਿਲੀ ਪਰੇਸ਼ਾਨ ਹੁੰਦੇ ਹਾਂ ਕਿ ਬੱਚਾ ਹੈ ਨਹੀਂ ਆਪਣਾ, ਦੂਜਾ ਜਿਹੜਾ ਆਪਣਾ ਪ੍ਰੇਮ ਪਿਆਰ ਹੈ, ਆਪਣਾ ਆਪਸੀ ਭਾਈਚਾਰਾ ਹੈ ਨਾ, ਉਹ ਖਰਾਬ ਕਰ ਲੈਂਦੇ ਹਾਂ। ਵੀ ਬਸ ਇਸੇ ਚੀਜ਼ ਨੂੰ ਜਿਹੜਾ ਆਪਾਂ ਨੇ ਧਿਆਨ ਰੱਖਣਾ ਤੁਹਾਨੇ। ਸਾਡਾ ਕਹਾਣੀ ਬਣਾਉਣ ਦਾ ਇੱਕੋ ਇੱਕ ਇਹੀ ਮਕਸਦ ਸੀ।
ਹਾਂ ਦੋਸਤੋ, ਕਿੱਦਾਂ ਦੀ ਲੱਗੀ ਸਾਡੀ ਕਹਾਣੀ? ਪਲੀਜ਼, ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਹੈਂ, ਸਾਡਾ ਹੌਸਲਾ ਵਧ ਜਾਊਗਾ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ, ਕਿਉਂਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ 1 ਸੈਕਿੰਡ ਵੀ ਨਹੀਂ ਲੱਗਦਾ ਨਾ, ਬਸ ਬਟਨ ਦੱਬਣਾ ਹੁੰਦਾ ਹੈ ਤੇ that's it ਕਿ ਉਹ ਜਿਹੜਾ ਸਬਸਕ੍ਰਾਈਬ ਹੋ ਜਾਂਦਾ ਹੈ, ਕਿਉਂਕਿ ਸਾਨੂੰ ਸਬਸਕ੍ਰਾਈਬਰਾਂ ਦੀ ਬਹੁਤ ਲੋੜ ਆ, ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। ਧੰਨਵਾਦ ਜੀ।